ਵਾਹ ਸੱਜਣ ਜੀ, ਤੁਹਾਡੀਆਂ ਕਿਆ ਨੇ ਬਾਤਾਂ, ਤੁਹਾਡੇ ਦਿਨ ਨੇ ਤੁਹਾਡੀਆਂ ਹੀ ਨੇ ਰਾਤਾਂ। ਸੋਚਿਆ ਸੀ ਮੈਂ ਕਦੇ ਚੰਨ ਨੂੰ ਏ ਵੇਖਣਾ, ਭਾਲ ਮੁੱਕੀ ਆ ਕੇ ਮੁਖੜੇ ਹਸੀਨ ਤੇ। ਤਾਰਿਆਂ ਦੇ ਦੇਸ਼ ਰਹਿਣ ਵਾਲਿਓ, ਯਾਦ ਕਰਦਾ ਏ ਤੁਹਾਨੂੰ ਕੋਈ ਜ਼ਮੀਨ ਤੇ। ਤਾਰਿਆਂ ਦੇ ਦੇਸ਼ ਰਹਿਣ ਵਾਲਿਓ, ਯਾਦ ਕਰਦਾ ਏ ਤੁਹਾਨੂੰ ਕੋਈ ਜ਼ਮੀਨ ਤੇ। ਵਾਹ ਸੱਜਣ ਜੀ, ਤੁਹਾਡੀਆਂ ਕਿਆ ਨੇ ਬਾਤਾਂ, ਤੁਹਾਡੇ ਦਿਨ ਨੇ ਤੁਹਾਡੀਆਂ ਹੀ ਨੇ ਰਾਤਾਂ।